ਨੂੰ ਦੁਪਹਿਰ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲ ਰੋਕੋ ਮੁਹਿੰਮ ਚਲਾਈ ਜਾਵੇਗੀ। ਕੋਈ ਵੀ ਜੱਥਾ 18 ਦਸੰਬਰ ਤੱਕ ਦਿੱਲੀ ਦੇ ਵੱਲ ਮਾਰਚ ਨਹੀਂ ਕਰੇਗਾ। ਇਸ ਦੌਰਾਨ ਸ਼ੰਭੂ ਸਰਹੱਦ ਤੇ ਇੱਕ ਕਿਸਾਨ ਨੇ ਖੁਦਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ। ਕਿਸਾਨ ਆਗੂ ਤੇਜਵੀਰ ਸਿੰਘ ਨੇ ਦੱਸਿਆ ਕਿ ਲੁਧਿਆਣਾ ਦੇ ਖੰਨਾ ਦੇ ਕਿਸਾਨ ਜੋਧ ਸਿੰਘ ਨੇ ਜਿਹੜਾ ਹੈ ਸਲਫਾਸ ਨਿਗਲ ਲਈ ਹੈ। ਉਸ ਦੀ ਹਾਲਤ ਨਾਜ਼ੁਕ ਹੋਣ ਦੇ ਕਰਕੇ ਉਸ ਨੂੰ ਰਾਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਕਿਸਾਨ ਮਾਰਚ ਦੇ ਮੱਦੇਨਜ਼ਰ ਹਰਿਆਣਾ ਸਰਕਾਰ ਨੇ ਅੰਬਾਲਾ ਜ਼ਿਲ੍ਹੇ ਦੇ 12 ਪਿੰਡਾਂ ਦੇ ਵਿੱਚ ਇੰਟਰਨੈਟ ਦੀ ਪਾਬੰਦੀ 18 ਦਸੰਬਰ ਤੱਕ ਵਧਾ ਦਿੱਤੀ ਹੈ। ਯੂਨਾਈਟਿਡ ਕਿਸਾਨ ਮੋਰਚਾ ਦੇ ਆਗੂ ਜਗਜੀਤ ਡੱਲੇਵਾਲ ਲਗਾਤਾਰ 20ਵੇਂ ਦਿਨ ਵੀ ਖਨੌਰੀ ਸਰਹੱਦ ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੂਰਾ ਦੇਸ਼ ਚਿੰਤਿਤ ਹੈ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਬਿਲਕੁਲ ਵੀ ਨਹੀਂ।
ਅੱਜ ਤਾਂ ਵੀਰ ਪਹਿਲਾਂ ਵੀ ਮੈਂ ਅੰਦੋਲਨ ਦੇ ਵਿੱਚ ਦਿੱਲੀ ਸਾਲ ਲਾਇਆ ਸੀ ਤੇ ਬੜੇ ਲੋਕਾਂ ਨੇ ਹਾਰ ਹੂਰ ਪਾਏ ਤੀ। ਹੁਣ ਤਾਂ ਲੋਕ ਮਖੌਲ ਕਰਦੇ, ਸਰਕਾਰਾਂ ਮੁੱਕ ਗਈਆਂ, ਸਾਡਾ ਤਾਂ ਕੋਈ ਕਸੂਰ ਨਹੀਂ ਸੀ। ਤੇ ਫਿਰ ਹੁਣ ਬਾਪੂ ਡੱਲੇਵਾਲ ਦਾ ਹਾਲ ਦੇਖਿਆ ਨਹੀਂ ਜਾਂਦਾ। ਇੰਨੇ ਕਿਸਾਨਾਂ ਤੇ ਜ਼ੁਲਮ, ਕੀ ਫਾਇਦਾ ਹੈ ਜੀ ਧਰਤੀ ਤੇ ਰਹਿਣ ਦਾ, ਜਿੱਥੇ ਇੰਨਾ ਅੱਤਿਆਚਾਰ ਰੱਖਣਾ ਤਾਂ ਆਪਾਂ ਕਹਿੰਦੇ ਤਾਲਿਬਾਨੀ ਵੀ ਨਹੀਂ ਕਰਦੇ, ਜਿਹੜਾ ਉੱਥੇ ਜ਼ੁਲਮ ਹੋ ਰਿਹਾ ਮਾਵਾਂ ਭੈਣਾਂ ਤੇ।
ਕਾਰਨ ਕਿ ਡੱਲੇਵਾਲ ਜੀ ਤੋਂ ਦੇਖ ਕੇ ਤੁਸੀਂ ਇਹ ਜਿਹੜੀ ਕਿਸਾਨ ਜ਼ਖਮੀ ਹੋਏ।
ਹਾਂ ਜੀ, ਉਹਨਾਂ ਨੇ ਪਹਿਲਾਂ ਮੈਂ ਲੈਟਰ ਲਿਖ ਕੇ ਦਿੱਤਾ ਇੱਕ ਨੂੰ ਪੰਧੇਰ ਸਾਹਿਬ ਨੂੰ। ਡੱਲੇਵਾਲ ਸਾਹਿਬ ਨੇ ਕਿਹਾ ਸੀ, ਪੰਧੇਰ ਸਾਹਿਬ ਨੇ ਵੀ ਇੱਥੋਂ ਜੇ ਹਿੱਲੋ ਨਾ, ਕੰਮ ਕੱਚਾ। ਕੁਛ ਲੀਡਰ ਨਾਲ ਰਲ ਕੇ ਅੱਜ ਨੌਬਤ ਇੱਥੇ ਤੱਕ ਆ ਗਈ। ਆਹ ਦੇਖ ਲਓ ਹਾਲਤ ਕਿਸਾਨਾਂ ਦੀ ਕੀ ਬਣ ਗਈ।
ਤੁਸੀਂ ਪੀਤਾ ਕੀ ਹੈ ਹੁਣ? ਕੀ ਪੀਤਾ ਤੁਸੀਂ?
ਮੈਂ ਸਲਫਾਸ ਦੀ ਗੋਲੀ ਖਾਧੀ ਇੱਕ।
ਕਿੰਨੀ ਗੋਲੀ ਖਾਧੀ ਸੀ? ਇਹ ਗੋਲੀ ਤੇ ਪਹਿਲੇ ਵੀ ਕੋਈ ਦਵਾਈ ਵਗੈਰਾ ਤੇ ਨਹੀਂ ਚੱਲਦੀ ਸੀ ਵੀ?
ਨਾ, ਮੇਰੀ ਕੋਈ ਦਵਾਈ ਨਹੀਂ।
ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਖੰਨੇ ਸ਼ਹਿਰ ਦਾ, ਨਾਲ ਪਿੰਡ ਰਤਨੇੜੀ।
ਕਿੰਨੀ ਕੁ ਉਮਰ ਦੇ?
50 ਸਾਲ।
ਤੇ ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਮੇਰੀ ਮਾਤਾ, ਮੇਰਾ ਭਰਾ, ਮੁੰਡਾ, ਘਰ ਦੇ ਨੇ, ਮੇਰਾ ਭਤੀਜਾ ਡਾਕਟਰ ਆਪ।
ਬਸ ਕਾਰਨ ਇਹ ਹੈ ਕਿ ਕਿਸਾਨੀ ਮੁੱਦੇ ਨੂੰ ਲੈ ਕੇ ਤੁਸੀਂ
ਕਿਸਾਨੀ ਮੁੱਦੇ ਨੂੰ ਮੇਰੇ ਤੋਂ ਦੁੱਖ ਨਹੀਂ ਦੇਖ ਹੋਇਆ।
ਅੱਜ ਜ਼ਖਮੀ ਬਹੁਤ ਹੋਏ, ਕਹਿੰਦੇ ਬੰਦੇ ਇੱਥੇ 15-16 ਜ਼ਖਮੀ ਹੋਏ ਆ, ਬੰਦੇ ਅੱਖਾਂ ਵੀ ਨਿਕਲੀਆਂ।
ਇੱਕਣਾ ਗੋਲੇ ਅਥਰੂ ਕੋਲ ਨਹੀਂ ਜਾਣ ਦਿੰਦੇ। ਮੈਂ ਜਦੋਂ ਮਰ ਜਾਣਾ ਹੀ ਠੀਕ ਆ, ਭੈਣ ਚੋ ਨਾ ਉੱਧਰ ਜਾਣ, ਇੱਕ ਸਿਰਾ ਹੋ ਤਾਂ ਜਾਵੇ ਜਾਂ ਮਰ ਜੀਏ ਜਾਂ ਮਾਰ ਦਈਏ।
ਡਾਕਟਰ ਸਾਹਿਬ ਦਾ ਨਾਮ ਹੈ।
ਮੈਂ ਜ਼ਿਲ੍ਹਾ ਪ੍ਰੈਸ ਸਕੱਤਰ ਹਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ।
ਇਹ ਜਿਹੜਾ ਕਿਸਾਨ ਨੇ ਕੋਈ ਜ਼ਹਿਰੀਲੀ ਚੀਜ਼ ਖਾਈ ਹੈ, ਇਹਦਾ ਨਾਮ ਕੀ ਹੈ, ਉਮਰ ਕੀ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਜੋਧ ਸਿੰਘ ਨਾਂ ਇਹਦਾ, ਸਾਨੂੰ ਮੇਵਾ ਸਿੰਘ। ਇਹਦਾ ਪਿੰਡ ਹੈਗਾ ਰਤਨਹੇੜੀ ਖੰਨੇ ਕੋਲ, ਜ਼ਿਲ੍ਹਾ ਲੁਧਿਆਣੇ ਦਾ। ਇਹ ਪਿਛਲੇ ਜਦੋਂ 13 ਫਰਵਰੀ ਤੋਂ ਧਰਨਾ ਲੱਗਿਆ, ਉਦੋਂ ਤੋਂ ਹੀ ਸ਼ੰਭੂ ਬਾਰਡਰ ਤੇ ਇਹ ਸੇਵਾ ਕਰ ਰਿਹਾ ਸੀ ਲੰਗਰ ਦੀ। ਅੱਜ ਇਸ ਨੇ ਦੁਖੀ ਹੋ ਕੇ ਕੋਈ ਜ਼ਹਿਰੀਲੀ ਚੀਜ਼ ਖਾ ਲਈ, ਕਿਉਂਕਿ ਅੱਜ ਕਿਸਾਨ ਜਥੇਬੰਦੀ ਦੋਨੇ ਫੋਰਮਾਂ ਦਾ ਜੋ ਫੈਸਲਾ ਸੀ, ਤੀਜਾ ਸਾਡਾ ਮਰਜ਼ੀ ਵੜਿਆਂ ਦਾ ਜਥਾ 101 ਦਾ ਜਦੋਂ ਪੈਦਲ ਦਿੱਲੀ ਜਾਣ ਵਾਸਤੇ ਜਾ ਰਿਹਾ ਸੀ ਤਾਂ ਉਹਨਾਂ ਰੋਕ ਕੇ ਹਰਿਆਣਾ ਪੁਲਿਸ ਵੱਲੋਂ ਉਹਨਾਂ ਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ ਤੇ 15 ਕਿਸਾਨ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ 2 ਕਿਸਾਨ ਬੜੇ ਸੀਰੀਅਸ ਹੈ। ਇੱਕ ਦੀ ਅੱਖ ਤੇ ਗੋਲੀ ਲੱਗੀ, ਜੋ ਰਬੜ ਦੀਆਂ ਗੋਲੀਆਂ ਉਹ ਚਲਾਉਂਦੇ ਨੇ। ਇਹ ਜੋਧ ਸਿੰਘ ਤੋਂ ਦੇਖਿਆ ਨਹੀਂ ਗਿਆ, ਇਹਨੇ ਦੁਖੀ ਹੋ ਕੇ ਉਹ ਸਲਫਾਸ ਦੀ ਗੋਲੀ ਖਾ ਲਈ। ਇਹ ਤੋਂ ਇਹ ਕਹਿੰਦਾ ਵੀ ਇਹ ਤੋਂ ਮਰਨਾ ਹੀ ਚੰਗਾ, ਵੀ ਜਦੋਂ ਸਾਡਾ ਕੋਈ ਨਾ ਕੋਈ ਸੁਣ ਰਹੀ ਗੱਲ, ਸੁਣ ਰਿਹਾ ਸਰਕਾਰ ਸਾਡੀ ਗੱਲ, ਤੇ ਨਾ ਤੇ ਸਾਨੂੰ ਦਿੱਲੀ ਜਾਣ ਦੇ ਰਹੇ ਨੇ।
ਨਾਲ ਗੱਲਬਾਤ ਕਰਨ, ਕਮੇਟੀ ਨਾਲ ਗੱਲ ਕਰਨ, ਲੇਕਿਨ ਕਿਸਾਨ ਧੱਕੇ ਕਰਨ ਦੇ ਬਿਆਨ ਆ ਰਹੇ ਆ ਉਹਨਾਂ ਦੇ।
ਨਹੀਂ, ਕਿਸਾਨ ਕੋਈ ਧੱਕਾ ਨਹੀਂ ਕਰ ਰਿਹਾ, ਕੋਈ ਕਮੇਟੀ ਦਾ ਕਿਸੇ ਦਾ, ਕੋਈ ਸਰਕਾਰ ਵੱਲੋਂ, ਕੋਈ ਕੇਂਦਰ ਸਰਕਾਰ ਵੱਲੋਂ ਆਫੀਸ਼ੀਅਲੀ ਕੋਈ ਕਿਸਾਨ ਜਥੇਬੰਦੀਆਂ ਕੋਲ ਸੁਨੇਹਾ ਨਹੀਂ ਆਇਆ। ਉਹ ਟੀਵੀ ਤੇ ਜਾਂ ਹੋਰ ਕੋਈ ਕਿਸੇ ਤੇ ਆ ਗਿਆ ਹੋਏ, ਅਸੀਂ ਉਦੋਂ ਮੰਨਾਂਗੇ ਨਾ ਜਦੋਂ ਕੋਈ ਲਿਖਤੀ ਰੂਪ ਤੇ ਸਾਡੇ ਕੋਲ ਆਊਗਾ। ਅਗਲੀ ਰਣਨੀਤੀ ਇਹੀ ਹੈ, ਇੱਕ ਤਾਂ ਰਣਨੀਤੀ ਇਹੀ ਹੈ ਵੀ ਡੇਲੀ 101 ਜੋ ਮਰਜ਼ੀ ਬੜੇ ਨੇ ਉਹਨਾਂ ਦਾ ਜਥਾ ਹੁਣ 2-3 ਦਿਨ ਵਾਸਤੇ ਰੋਕਦਾ। 14 ਤਰੀਕ ਨੂੰ ਟਰੈਕਟਰ ਮਾਰਚ ਕੱਢਿਆ ਜਾਏਗਾ, ਹਰੇਕ ਜ਼ਿਲ੍ਹੇ ਦੇ ਤਹਿਸੀਲਦਾਰ ਕੋਲ ਮੰਗ ਪੱਤਰ ਦੇਵਾਂਗੇ ਤੇ 18 ਤਰੀਕ ਨੂੰ 2 ਘੰਟੇ ਵਾਸਤੇ ਰੇਲ ਪੂਰੇ ਇੰਡੀਆ 'ਚ ਰੇਲਾਂ ਰੋਕਣ ਦਾ ਪ੍ਰੋਗਰਾਮ ਬਣਾਇਆ।
ਲੱਗਦਾ ਨਹੀਂ ਕਿ
ਹਰਿਆਣਾ ਪੁਲਿਸ ਦਾ ਜੋ ਕੇਂਦਰ ਸਰਕਾਰ ਕਹਿੰਦੀ ਹੈ ਉਹ ਕਰਦੀ ਹੈ। ਹਰਿਆਣਾ ਪੁਲਿਸ ਸਾਨੂੰ ਵੀ ਲੱਗਦਾ ਵੀ ਆਪਣੇ ਵੱਲੋਂ ਕੁਝ ਕਰਦੀ ਹੈ। ਹਰਿਆਣਾ ਪੁਲਿਸ ਜਦੋਂ ਅਸੀਂ ਜਾਂਦੇ ਹਾਂ ਵੀ ਅਸੀਂ ਤਾਂ ਹੁਣ ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਟਰੈਕਟਰ ਨਾਲ ਨਾ ਜਾਓ ਦਿੱਲੀ, ਪੈਦਲ ਚਲੇ ਜਾਓ, ਜਦੋਂ ਅਸੀਂ ਪੈਦਲ ਜਾਂਦੇ ਹਾਂ ਫਿਰ ਉਹ ਕਹਿੰਦੇ ਆ ਵੀ ਦਿੱਲੀ ਗਵਰਨਮੈਂਟ ਤੋਂ ਪਰਮਿਸ਼ਨ ਲੈ ਕੇ ਆਓ ਤਾਂ ਅਸੀਂ ਹਰਿਆਣੇ 'ਚ ਲੰਘਣ ਦੇਵਾਂਗੇ। ਇਹ ਗੱਲ
ਤੇ ਹੁਣ ਕਿਸਾਨ ਦੀ ਕੰਡੀਸ਼ਨ ਕਿੱਦਾਂ ਹੈ?
ਕਿਹੜੇ ਦੀ?
ਜਿਹੜੀ
ਇਹ ਦੇਖੋ ਜੀ, ਇਹਨੂੰ ਚੱਕ ਕੇ ਪਹਿਲਾਂ ਰਾਜਪੁਰੇ ਹਸਪਤਾਲ ਲੈ ਗਏ ਸੀ, ਉੱਥੇ ਉਹਨਾਂ ਨੇ ਰੈਫਰ ਕਰਤਾ ਰਜਿੰਦਰਾ ਹਸਪੀਟਲ। ਹੁਣ ਰਜਿੰਦਰਾ ਹਸਪੀਟਲ ਦੇ ਵਿੱਚ 1 ਨੰਬਰ ਵਾਰਡ 'ਚ ਐਡਮਿਟ ਕਰਾ ਕੇ ਆਏ ਆਪਾਂ, ਤੇ ਹੁਣ ਉਹ ਜਿਹੜੇ ਇਲਾਜ ਹੈ।